ਇਹਨਾਂ ਨੇ ਤਾਂ ਲੋਕਾਂ ਨੂੰ ਤਾਂ ਬਸ ਉਹੀ ਸਮਝਿਆ ਵੀ ਇੱਧਰ ਨੂੰ ਹੱਕ ਲਓ, ਹੁਣ ਇੱਧਰ ਨੂੰ ਹੱਕ ਲਓ। ਲਓ ਫਿਰਦੇ ਨੇ, ਫੇਰ ਫਿਰਦੇ ਨੇ। ਹੁਣ ਬਿਆਨ ਦੇਖ ਲਓ ਕਿਹੋ ਜਿਹੇ ਦਿੰਦੇ ਨੇ ਉਹ ਰਾਜੇ ਵੜਿੰਗ ਹੋਰੀਂ। ਫਿਰ ਮੁੜ ਕੇ ਮਾਫੀ ਮੰਗਣੀ ਪੈਂਦੀ ਹੈ ਅਗਲੇ ਦਿਨ। ਪਹਿਲਾਂ ਹੀ ਭਾਈ ਇਸ ਹਿਸਾਬ ਨਾਲ ਬੋਲੋ, ਮਾਫੀਆਂ ਮੰਗਣ ਦੀ ਲੋੜ ਹੀ ਨਾ ਪਵੇ। ਮਾਨਸਿਕਤਾ ਹੀ ਇਹੋ ਜਿਹੀ ਹੈ, ਕੁਝ ਘਬਰਾਏ ਹੋਏ ਨੇ ਵੀ ਕੁਝ ਬਣ ਨਹੀਂ ਰਿਹਾ। ਇਦੋਂ ਇਸ ਤੋਂ ਪਹਿਲਾਂ ਕਦੇ ਵੋਟਾਂ ਐ ਮੰਗੀਆਂ ਸੀ ਇਹਨਾਂ ਨੇ ਵੀ ਉਹ ਰਾਜਾ ਵੜਿੰਗ ਹਰੇਕ ਦੁਕਾਨ ਤੇ ਜਾਂਦਾ ਐ, ਫੇਰ ਉਹਦੇ ਜਾਂਦਾ, ਉਹਦੇ ਵੀ ਸਰੋਪਾ ਪਾ ਆਉਂਦਾ ਆ, ਤੂੰ ਕਿਹੜੇ ਸੰਤ ਨੂੰ ਮੰਨਦਾ, ਇਹਨਾਂ ਨਾਲ ਮੇਰੀ ਬਹੁਤ ਬਣਦੀ ਹੈ, ਤੂੰ ਕਿਹੜੇ ਸੰਤ ਨੂੰ ਮੰਨਦਾ, ਮੈਂ ਉਹਦੇ ਨਾਲ ਬਹੁਤ ਬਣਦੀ ਹੈ। ਮਤਲਬ ਐ ਪਹਿਲਾਂ ਕਦੇ ਵੋਟਾਂ ਮੰਗੀਆਂ ਸੀ? ਥੱਲੇ ਲੋਕ ਮੈਨੂੰ ਧੰਨਵਾਦ ਦੇਈ ਜਾਂਦੇ ਨੇ। ਮੈਂ ਕਿਹਾ ਮੈਨੂੰ ਕਾਹਦਾ ਧੰਨਵਾਦ ਦੇਈ ਜਾਂਦੇ? ਕਹਿੰਦੇ ਤੈਂ ਹੀ ਲਾਏ ਨੇ ਬਾਈ, ਇਹ ਥੱਲੇ ਲਿਆਂਦੇ ਨੇ ਥੱਲੇ, ਨਹੀਂ ਤਾਂ ਆਉਂਦੇ ਹੀ ਨਹੀਂ ਸੀ ਥੱਲੇ ਇਹ। ਇਹਨਾਂ ਨੇ ਤਾਂ ਲੋਕਾਂ ਨੂੰ ਤਾਂ ਬਸ ਉਹੀ ਸਮਝਿਆ ਵੀ ਇੱਧਰ ਨੂੰ ਹੱਕ ਲਓ, ਹੁਣ ਇੱਧਰ ਨੂੰ ਹੱਕ ਲਓ। ਲਓ ਫਿਰਦੇ ਨੇ, ਫੇਰ ਫਿਰਦੇ ਨੇ। ਹੁਣ ਬਿਆਨ ਦੇਖ ਲਓ ਕਿਹੋ ਜਿਹੇ ਦਿੰਦੇ ਨੇ ਉਹ ਰਾਜੇ ਵੜਿੰਗ ਹੋਰੀਂ। ਫਿਰ ਮੁੜ ਕੇ ਮਾਫੀ ਮੰਗਣੀ ਪੈਂਦੀ ਹੈ ਅਗਲੇ ਦਿਨ। ਪਹਿਲਾਂ ਹੀ ਭਾਈ ਇਸ ਹਿਸਾਬ ਨਾਲ ਬੋਲੋ, ਮਾਫੀਆਂ ਮੰਗਣ ਦੀ ਲੋੜ ਹੀ ਨਾ ਪਵੇ। ਮਾਨਸਿਕਤਾ ਹੀ ਇਹੋ ਜਿਹੀ ਹੈ, ਕੁਝ ਘਬਰਾਏ ਹੋਏ ਨੇ ਵੀ ਕੁਝ ਬਣ ਨਹੀਂ ਰਿਹਾ। ਇਦੋਂ ਇਸ ਤੋਂ ਪਹਿਲਾਂ ਕਦੇ ਵੋਟਾਂ ਐ ਮੰਗੀਆਂ ਸੀ ਇਹਨਾਂ ਨੇ ਵੀ ਉਹ ਰਾਜਾ ਵੜਿੰਗ ਹਰੇਕ ਦੁਕਾਨ ਤੇ ਜਾਂਦਾ ਐ, ਫੇਰ ਉਹਦੇ ਜਾਂਦਾ, ਉਹਦੇ ਵੀ ਸਰੋਪਾ ਪਾ ਆਉਂਦਾ ਆ, ਤੂੰ ਕਿਹੜੇ ਸੰਤ ਨੂੰ ਮੰਨਦਾ, ਇਹਨਾਂ ਨਾਲ ਮੇਰੀ ਬਹੁਤ ਬਣਦੀ ਹੈ, ਤੂੰ ਕਿਹੜੇ ਸੰਤ ਨੂੰ ਮੰਨਦਾ, ਮੈਂ ਉਹਦੇ ਨਾਲ ਬਹੁਤ ਬਣਦੀ ਹੈ। ਮਤਲਬ ਐ ਪਹਿਲਾਂ ਕਦੇ ਵੋਟਾਂ ਮੰਗੀਆਂ ਸੀ? ਥੱਲੇ ਲੋਕ ਮੈਨੂੰ ਧੰਨਵਾਦ ਦੇਈ ਜਾਂਦੇ ਨੇ। ਮੈਂ ਕਿਹਾ ਮੈਨੂੰ ਕਾਹਦਾ ਧੰਨਵਾਦ ਦੇਈ ਜਾਂਦੇ? ਕਹਿੰਦੇ ਤੈਂ ਹੀ ਲਾਏ ਨੇ ਬਾਈ, ਇਹ ਥੱਲੇ ਲਿਆਂਦੇ ਨੇ ਥੱਲੇ, ਨਹੀਂ ਤਾਂ ਆਉਂਦੇ ਹੀ ਨਹੀਂ ਸੀ ਥੱਲੇ ਇਹ। ਇਹਨਾਂ ਨੇ ਤਾਂ ਲੋਕਾਂ ਨੂੰ ਤਾਂ ਬਸ ਉਹੀ ਸਮਝਿਆ ਵੀ ਇੱਧਰ ਨੂੰ ਹੱਕ ਲਓ, ਹੁਣ ਇੱਧਰ ਨੂੰ ਹੱਕ ਲਓ। ਲਓ ਫਿਰਦੇ ਨੇ, ਫੇਰ ਫਿਰਦੇ ਨੇ। ਹੁਣ ਬਿਆਨ ਦੇਖ ਲਓ ਕਿਹੋ ਜਿਹੇ ਦਿੰਦੇ ਨੇ ਉਹ ਰਾਜੇ ਵੜਿੰਗ ਹੋਰੀਂ। ਫਿਰ ਮੁੜ ਕੇ ਮਾਫੀ ਮੰਗਣੀ ਪੈਂਦੀ ਹੈ ਅਗਲੇ ਦਿਨ। ਪਹਿਲਾਂ ਹੀ ਭਾਈ ਇਸ ਹਿਸਾਬ ਨਾਲ ਬੋਲੋ, ਮਾਫੀਆਂ ਮੰਗਣ ਦੀ ਲੋੜ ਹੀ ਨਾ ਪਵੇ। ਮਾਨਸਿਕਤਾ ਹੀ ਇਹੋ ਜਿਹੀ ਹੈ, ਕੁਝ ਘਬਰਾਏ ਹੋਏ ਨੇ ਵੀ ਕੁਝ ਬਣ ਨਹੀਂ ਰਿਹਾ। ਇਦੋਂ ਇਸ ਤੋਂ ਪਹਿਲਾਂ ਕਦੇ ਵੋਟਾਂ ਐ ਮੰਗੀਆਂ ਸੀ ਇਹਨਾਂ ਨੇ ਵੀ ਉਹ ਰਾਜਾ ਵੜਿੰਗ ਹਰੇਕ ਦੁਕਾਨ ਤੇ ਜਾਂਦਾ ਐ, ਫੇਰ ਉਹਦੇ ਜਾਂਦਾ, ਉਹਦੇ ਵੀ ਸਰੋਪਾ ਪਾ ਆਉਂਦਾ ਆ, ਤੂੰ ਕਿਹੜੇ ਸੰਤ ਨੂੰ ਮੰਨਦਾ, ਇਹਨਾਂ ਨਾਲ ਮੇਰੀ ਬਹੁਤ ਬਣਦੀ ਹੈ, ਤੂੰ ਕਿਹੜੇ ਸੰਤ ਨੂੰ ਮੰਨਦਾ, ਮੈਂ ਉਹਦੇ ਨਾਲ ਬਹੁਤ ਬਣਦੀ ਹੈ। ਮਤਲਬ ਐ ਪਹਿਲਾਂ ਕਦੇ ਵੋਟਾਂ ਮੰਗੀਆਂ ਸੀ? ਥੱਲੇ ਲੋਕ ਮੈਨੂੰ ਧੰਨਵਾਦ ਦੇਈ ਜਾਂਦੇ ਨੇ। ਮੈਂ ਕਿਹਾ ਮੈਨੂੰ ਕਾਹਦਾ ਧੰਨਵਾਦ ਦੇਈ ਜਾਂਦੇ? ਕਹਿੰਦੇ ਤੈਂ ਹੀ ਲਾਏ ਨੇ ਬਾਈ, ਇਹ ਥੱਲੇ ਲਿਆਂਦੇ ਨੇ ਥੱਲੇ, ਨਹੀਂ ਤਾਂ ਆਉਂਦੇ ਹੀ ਨਹੀਂ ਸੀ ਥੱਲੇ ਇਹ। ਇਹਨਾਂ ਨੇ ਤਾਂ ਲੋਕਾਂ ਨੂੰ ਤਾਂ ਬਸ ਉਹੀ ਸਮਝਿਆ ਵੀ ਇੱਧਰ ਨੂੰ ਹੱਕ ਲਓ, ਹੁਣ ਇੱਧਰ ਨੂੰ ਹੱਕ ਲਓ। ਲਓ ਫਿਰਦੇ ਨੇ, ਫੇਰ ਫਿਰਦੇ ਨੇ। ਹੁਣ ਬਿਆਨ ਦੇਖ ਲਓ ਕਿਹੋ ਜਿਹੇ ਦਿੰਦੇ ਨੇ ਉਹ ਰਾਜੇ ਵੜਿੰਗ ਹੋਰੀਂ। ਫਿਰ ਮੁੜ ਕੇ ਮਾਫੀ ਮੰਗਣੀ ਪੈਂਦੀ ਹੈ ਅਗਲੇ ਦਿਨ।
ਪਹਿਲਾਂ ਹੀ ਭਾਈ ਇਸ ਹਿਸਾਬ ਨਾਲ ਬੋਲੋ, ਮਾਫੀਆਂ ਮੰਗਣ ਦੀ ਲੋੜ ਹੀ ਨਾ ਪਵੇ। ਮਾਨਸਿਕਤਾ ਹੀ ਇਹੋ ਜਿਹੀ ਹੈ, ਕੁਝ ਘਬਰਾਏ ਹੋਏ ਨੇ ਵੀ ਕੁਝ ਬਣ ਨਹੀਂ ਰਿਹਾ। ਇਦੋਂ ਇਸ ਤੋਂ ਪਹਿਲਾਂ ਕਦੇ ਵੋਟਾਂ ਐ ਮੰਗੀਆਂ ਸੀ ਇਹਨਾਂ ਨੇ ਵੀ ਉਹ ਰਾਜਾ ਆਪਣੀ ਹਰੇਕ ਦੁਕਾਨ ਤੇ ਜਾਂਦਾ ਐ, ਫੇਰ ਉਹਦੇ ਜਾਂਦਾ, ਉਹਦੇ ਵੀ ਸਰੋਪਾ ਪਾ ਦਿੰਦਾ ਆ। ਤੂੰ ਕਿਹੜੇ ਸੰਤ ਨੂੰ ਮੰਨਦਾ, ਇਹਨਾਂ ਨਾਲ ਮੇਰੀ ਬਹੁਤ ਬਣਦੀ ਹੈ। ਤੂੰ ਕਿਹੜੇ ਸੰਤ ਨੂੰ ਮੰਨਦਾ, ਮੈਂ ਉਹਦੇ ਨਾਲ ਬਹੁਤ ਬਣਦੀ ਹੈ। ਮਤਲਬ ਐ ਪਹਿਲਾਂ ਕਦੇ ਵੋਟਾਂ ਮੰਗੀਆਂ ਸੀ? ਥੱਲੇ ਲੋਕ ਮੈਨੂੰ ਧੰਨਵਾਦ ਦੇਈ ਜਾਂਦੇ ਨੇ। ਮੈਂ ਕਿਹਾ ਮੈਨੂੰ ਕਾਹਦਾ ਧੰਨਵਾਦ ਦੇਈ ਜਾਂਦੇ? ਕਹਿੰਦੇ ਤੈਂ ਹੀ ਲਾਏ ਨੇ ਬਾਈ, ਇਹ ਥੱਲੇ ਲਿਆਂਦੇ ਨੇ ਥੱਲੇ, ਨਹੀਂ ਤਾਂ ਆਉਂਦੇ ਹੀ ਨਹੀਂ ਸੀ ਥੱਲੇ ਇਹ।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਸਿਫ਼ਰ ਚਾਰ ਸੱਤ ਦੋ ਤਿੰਨ ਅੱਠ ਸਿਫ਼ਰ ਦੋ ਸੱਤ। ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਸਿਫ਼ਰ ਚਾਰ ਸੱਤ ਦੋ ਤਿੰਨ ਅੱਠ ਸਿਫ਼ਰ ਦੋ ਸੱਤ।